ਤੇ ਬਾਈ ਜੀ, ਆਪਣਾ ਨਾਮ ਦੱਸਿਓ, ਕੀ ਨਾਮ ਹੈ?
ਮੇਰਾ ਨਾਮ ਅਮਨਦੀਪ ਸਿੰਘ ਦੀਪਾ ਜੀ।
ਜੀ।
ਪੰਚਾਇਤ ਮੈਂਬਰ ਹੈ ਜੀ ਮੈਂ। ਇੱਕ ਆ ਬਾਈ ਖੜਾ ਰਘਵੀਰ ਪੰਚਾਇਤ ਮੈਂਬਰ ਤੇ ਅੰਗਰੇਜ਼ ਪੰਚਾਇਤ ਮੈਂਬਰ ਖੜਾ, ਕਮਲ ਬਾਈ ਪੰਚਾਇਤ ਮੈਂਬਰ ਖੜਾ, ਪੀਤਾ ਖੜਾ ਜੀ, ਪੰਜ ਜਣੇ ਖੜੇ ਆ ਅਸੀਂ।
ਜੀ। ਜੀ। ਠੀਕ ਹੈ ਜੀ।
ਹਾਂਜੀ।
ਕੀ ਮਾਮਲਾ ਹੈ ਸਾਰਾ ਅੱਜ ਦਾ ਜਿਹੜਾ ਤੁਸੀਂ?
ਗੱਲ ਇਹ ਨਾ ਵੀ ਡੇਰੇ ਦਾ ਚੱਲਦਾ ਵਿੱਚ ਇਹਨਾਂ ਦਾ ਤਰੀਕੋ ਤਰੀਕੀ ਹੋਈ ਜਾਂਦੇ ਆ ਇਹ।
ਅੱਛਾ।
ਇਹਨਾਂ ਦੇ ਪਹਿਲਾਂ ਪੰਚਾਇਤ ਇਕੱਠੀ ਹੋਈ ਸੀ, ਸਾਰੇ ਆਏ ਸੀ, ਐਮਐਲਏ ਸਾਹਿਬ ਵੀ ਆਇਆ ਸੀ ਇੱਥੇ।
ਹੂੰ।
ਇਹਨਾਂ ਨੂੰ ਉਹ ਬਾਬਾ ਜੀ ਭਰਤ ਪਾਉਂਦੇ ਸੀ, ਜਿੱਥੇ ਭਰਤ ਪਾਉਂਦੇ ਆ ਉਹ ਸਾਢੇ ਚੌਵੀ ਕਨਾਲਾਂ ਥਾਂ ਪੰਚਾਇਤ ਦਾ ਨੰਬਰਾਂ ਦੇ ਵਿੱਚ ਹੈ, ਉਹਦੇ ਵਿੱਚ ਭਰਤ ਪਾਈ ਜਾਂਦੇ ਉੱਥੋਂ ਬਾਹਰ ਭੰਨ ਕੇ ਹੋਈ।
ਹੂੰ। ਹੂੰ।
ਅਸੀਂ ਉਹਨਾਂ ਨੂੰ ਰੋਕ ਕੇ ਗਏ ਸੀ ਵੀ ਭਰਤ ਨਹੀਂ ਪਾਉਣੀ ਤੇ ਤੁਸੀਂ ਲੜਨਾ ਨਹੀਂ, ਇੱਥੇ ਟਿਕਟ ਘਰ ਰੱਖੋ।
ਹੂੰ।
ਪੰਚਾਇਤ ਤੋਂ ਰੋਕੇ ਤੋਂ ਵੀ ਬਾਅਦ ਉਹਨਾਂ ਨੇ ਅੱਜ ਫੇਰ ਟਰੈਕਟਰ ਲਾਤੇ ਤੇ ਜਿਹੜੇ ਕਮੇਟੀ ਮੈਂਬਰ ਖੜੇ ਆ ਦੇ ਨਾਲ ਆਪਣੇ ਪ੍ਰਧਾਨ ਸਾਹਿਬ, ਇਹਨਾਂ ਨੇ ਸਾਨੂੰ ਦੱਸਤਾ।
ਹੂੰ।
ਅਸੀਂ ਆ ਕੇ ਜਦੋਂ ਚਾਰੇ ਮੈਂਬਰ ਗਏ ਆ ਜੀ, ਪੰਜੇ, ਅਸੀਂ ਜਾ ਕੇ ਉੱਥੇ ਉਹਨਾਂ ਨੂੰ ਆਖਿਆ ਵੀ ਅਸੀਂ ਰੋਕ ਦਿੰਨੇ ਆ।
ਹੂੰ। ਹੂੰ। ਹੂੰ।
ਅਸੀਂ ਉੱਥੇ ਜਾ ਕੇ ਜਦੋਂ ਪਹੁੰਚੇ, ਉੱਥੇ ਜਿਹੜਾ ਮੇਨ ਮੁੰਡਾ ਉਹਨਾਂ ਦਾ ਲੱਖਾ, ਉਹਨੂੰ ਅਸੀਂ ਪੁੱਛਿਆ ਵੀ ਬਾਬਾ ਜੀ ਕਿੱਥੇ ਹੈ?
ਹੂੰ। ਹੂੰ।
ਕਹਿੰਦਾ ਬਾਬਾ ਜੀ ਤਾਂ ਹੈ ਨਹੀਂ। ਅਸੀਂ ਆਖਿਆ ਵੀ ਯਾਰ ਤੁਸੀਂ ਟਰੈਕਟਰ ਕਿਹਨੂੰ ਪੁੱਛ ਕੇ ਲਾਈ ਹੈ, ਇਹ ਤਾਂ ਪੰਚਾਇਤੀ ਥਾਂ ਹੈ।
ਹੂੰ। ਹੂੰ।
ਉਹ ਸਾਡੇ ਨਾਲ ਬਹਿਸਣ ਲੱਗ ਗਿਆ ਜੀ। ਬਹਿਸ ਦੇ ਬਹਿਸ ਦੇ ਦੋ ਚਾਰ ਮਿੰਟ ਹੀ ਖੜੇ ਆ ਜੀ।
ਹੂੰ।
ਉਦੋਂ ਨੂੰ ਪੰਦਰਾਂ ਵੀਹ ਜਾਣੇ ਜੀ ਸਾਡੇ ਮਗਰਲੇ ਪਾਸੇ ਆ ਗਏ ਸੋਟੀਆਂ ਲੈ ਕੇ।
ਹੂੰ।
ਜੋ ਸੋਟੀਆਂ ਲੈ ਕੇ ਆ ਗਏ, ਮੁੜ ਕੇ ਸਾਨੂੰ ਪਤਾ ਲੱਗ ਗਿਆ ਉਹਨਾਂ ਨੇ ਘੇਰਾ ਬੰਨ ਲਿਆ ਜੀ ਵੀ ਵਿਚਾਲੇ ਲੈ ਲਾਂਗੇ।
ਹੂੰ। ਹੂੰ।
ਤੇ ਅਸੀਂ ਰੱਪੜ ਥਾਂ ਖੜੇ ਆ, ਉੱਥੋਂ ਅਸੀਂ ਭੱਜ ਕੇ ਆ ਕੇ ਜਾਨ ਬਚਾਈ ਆ, ਉੱਥੋਂ ਤਾਈਂ ਅਸੀਂ ਭੱਜੇ ਆਏ ਆ।
ਹੂੰ।
ਪਹਿਲੀ ਗੱਲ ਇਹ ਹੈ ਜੀ, ਡੇਰੇ ਦਾ ਰੌਲਾ ਇਹ ਜਿਵੇਂ ਮਰਜ਼ੀ ਕਰ ਲੈਣ, ਜੋ ਨਵੇੜਨਾ ਸਾਡਾ ਪਿੰਡ ਦਾ ਐਮਐਲਏ ਇਹਨਾਂ ਦਾ ਵਧੀਆ ਨਿਬੜ ਜਾਣਾ, ਕੋਈ ਏਡੀ ਗੱਲ ਨਹੀਂ।
ਹੂੰ।
ਠੀਕ ਹੈ ਵੀ ਪੰਚਾਇਤ ਦੇ ਮਗਰ ਉਹਨਾਂ ਨੂੰ ਬੰਦੇ ਪਾਉਣ ਦੀ ਕੀ ਲੋੜ ਪੈ ਗਈ ਸਾਡੇ ਮਗਰ?
ਹੂੰ।
ਵੀ ਉੱਥੋਂ ਪੰਦਰਾਂ ਵੀਹ ਬੰਦੇ ਸਾਡੇ ਮਗਰ ਪਾਤੇ।
ਅੱਛਾ।
ਤੇ ਅਸੀਂ ਉੱਥੇ ਆਪਦੇ ਥਾਂ ਦੀ ਖਾਤਰ ਗਏ ਆ ਜੀ। ਹੁਣ ਵੀ ਅਸੀਂ ਥਾਂ ਆਪਦਾ ਰੋਕਣਾ, ਉਹ ਉਹ ਪੰਚਾਇਤੀ ਥਾਂ ਹੈ, ਕਿਸੇ ਨੂੰ ਥਾਂ ਨਹੀਂ ਦੇਣਾ ਜੀ ਉਹ।
ਠੀਕ ਹੈ ਬਾਈ ਜੀ, ਕੀ ਕਹੋਗੇ ਤੁਸੀਂ? ਆਪਣਾ ਨਾਮ ਵੀ ਦੱਸਿਓ।
ਮੇਰਾ ਨਾਮ ਰਘਵੀਰ ਸਿੰਘ ਹੈ ਜੀ।
ਹੂੰ।
ਜਿਹੜਾ ਕੁਛ ਇਹ ਕਹਿ ਰਿਹਾ ਉਹ ਗੱਲ ਸਹੀ ਹੈ ਜੀ ਜਮਾਂ। ਅਸੀਂ ਗਏ ਸੀ, ਮੈਂ ਵੀ ਉਹਨਾਂ ਨੂੰ ਆਖਿਆ, ਕਾਲਾ ਨਾਲ ਗੱਲ ਕਰੀ ਜਾਂਦਾ ਸੀ ਮੈਂ, ਉਹ ਝੰਡੀ ਕਾ ਮੁੰਡਾ ਉੱਥੇ ਆਇਆ, ਉਹ ਮੇਰੇ ਨਾਲ ਬਹਿਸਣ ਲੱਗ ਗਿਆ।
ਹੂੰ। ਹੂੰ।
ਉਹਨਾਂ ਤੂੰ ਕੌਣ ਆ ਬੋਲਣ ਵਾਲਾ? ਐਂ ਬੋਲਦੇ ਬੋਲਦੇ ਇੰਨੇ ਚਿਰ ਦੇ ਵਿੱਚ ਹੀ ਉਹ ਸਾਡੇ ਪਿੰਡ ਦੇ ਮਤਲਬ ਮਹਿੰਦਰ ਦਾ ਮੁੰਡਾ ਜੀ, ਜੱਸੀ ਦਾ ਮੁੰਡਾ ਹੈ ਤੇ ਇੱਕ ਦੋ ਮੁੰਡੇ ਹੋਰ ਹੈ, ਤੇ ਜਿਹੜੇ ਮਤਲਬ ਨਸ਼ਾ ਨੁਸ਼ਾ ਕਰਿਆ ਵਾ, ਕੋਈ ਮੂੰਹ ਬਲੇ, ਕੋਈ ਬਾਹਰੋਂ ਸੱਦੇ ਵੇ ਸੀ, ਘੱਟੋ ਘੱਟ ਪੈਂਤੀ ਚਾਲੀ ਜਣੇ ਉਹਨਾਂ ਦੇ, ਕੁਛ ਅੰਦਰ ਵੀ ਬੰਦੇ ਸੀਗੇ।
ਹੂੰ।
ਤੇ ਉਹਦਾ ਸਾਨੂੰ ਐਂ ਗੰਡਾਸੀਆਂ ਵਿਖਾਉਣ ਲੱਗ ਗਏ, ਆ ਜਾਓ ਇੱਥੇ ਹੀ ਆ, ਅਸੀਂ ਤੁਹਾਨੂੰ ਨਹੀਂ ਚਾਹੁੰਦੇ ਅਸੀਂ। ਅਸੀਂ ਤਾਂ ਭੱਜ ਕੇ ਆਏ ਆ, ਸਾਡੇ ਮਗਰ ਇੱਥੋਂ ਤੱਕ ਗੰਡਾਸੀਆਂ ਚਲਾਈਆਂ ਉਹਨਾਂ ਨੇ।
ਹੂੰ।
ਅਸੀਂ ਉਸ ਤੋਂ ਬਾਅਦ ਇੱਧਰ ਆਏ, ਅਸੀਂ ਆ ਕੇ ਫਿਰ ਅਸੀਂ ਮਤਲਬ ਐਸਐਚਓ ਨੂੰ ਫੋਨ ਲਾਇਆ, ਮੁਲਾਜ਼ਮ ਸੱਦੇ ਅਸੀਂ, ਮੁਲਾਜ਼ਮ ਸਾਡੇ ਨਾਲ ਗਏ ਆ ਉਧਰ, ਅੰਦਰ ਵੜੇ ਵੇ ਸੀਗੇ ਉਹ ਸਾਰੇ ਜੀ।
ਹੂੰ।
ਤੇ ਮੈਂ ਬਾਹਰ ਮੁਲਾਜ਼ਮਾਂ ਨੂੰ ਇੰਨੀ ਗੱਲ ਮੁਲਾਜ਼ਮ ਕਹਿ ਕੇ ਉੱਠ ਗਿਆ ਜੀ, ਤੇ ਕੋਈ ਨਹੀਂ ਇੱਥੇ ਸਵੇਰੇ ਆ ਜਾਓ ਤਾਂ ਤੁਹਾਡਾ ਨਿਬੇੜ ਦਿਆਂਗੇ।
ਹੂੰ।
ਉੱਥੇ ਮਤਲਬ ਬਹਿ ਗਏ, ਇੱਥੇ ਇਹਨਾਂ ਨੂੰ ਕੁਝ ਨਹੀਂ ਕਹਿਣਾ।
ਪੱਲਾ ਝਾੜ ਗਏ ਜੀ।
ਉਹ ਚਿੱਟੇ ਵਾਲਿਆਂ ਨੂੰ ਅਸੀਂ ਭਾਲਦੇ ਫਿਰਦੇ ਆਂ, ਤੇ ਇੱਥੇ ਮੈਥੋਂ ਪੁੱਛ ਲਓ ਨਾਂ ਲੈ ਕੇ ਵੀ ਕਿੰਨੇ ਚਿੱਟੇ ਵਾਲੇ ਸੀ। ਅੱਜ ਇਹਨਾਂ ਨੇ ਕਿਸੇ ਨੂੰ ਨਹੀਂ ਫੜਿਆ, ਸਾਰੇ ਚਿੱਟੇ ਨਾਲ ਬੁਲੰਦ ਸੀ। ਐਸਐਚਓ ਦੇ ਮੂਹਰੇ ਵੀ ਆਵਾਜ਼ ਨਹੀਂ ਨਿਕਲੀ ਉਹਨਾਂ ਦੀ, ਕਹਿੰਦੇ ਸਾਡਾ ਗਲਾ ਖਰਾਬ ਆ।
ਹੂੰ।
ਤੇ ਉਹ ਮਤਲਬ ਅਸੀਂ ਕਹਿੰਦੇ ਹਾਂ ਅਸੀਂ ਚਿੱਟੇ ਵਾਲੇ, ਮਤਲਬ ਅਸੀਂ ਇਸ ਫੰਕਸ਼ਨ ਕਰਾਉਂਦੇ
ਬੰਦਾ ਉਹਨਾਂ ਨੇ ਕੋਈ ਫੜਿਆ ਨਹੀਂ ਜੀ। ਪੰਚਾਇਤ ਅਸੀਂ ਨਾਲ ਗਏ ਆ, ਪੱਲਾ ਝਾੜ ਕੇ ਉਹ ਵਾਪਸ ਹੋ ਗਏ ਆ ਪੁਲਿਸ ਵਾਲੇ ਇੱਥੋਂ।
ਬਾਈ ਜੀ, ਤੁਸੀਂ ਵੀ ਨਾਲ ਗਏ ਸੀਗੇ, ਕੀ ਕੀ ਹੋਇਆ ਉੱਥੇ?
ਹਾਂਜੀ, ਮੈਂ ਮੌਜੂਦਾ ਅੰਗਰੇਜ਼ ਸਿੰਘ ਪੰਚਾਇਤ ਮੈਂਬਰ ਹਾਂ।
ਹੂੰ
ਅਸੀਂ ਤਾਂ ਜੀ ਡੇਰੇ ਦਾ ਜਿਵੇਂ ਕੇਸ ਚੱਲੀ ਜਾਂਦਾ ਜੀ, ਲੰਮੇ ਸਮੇਂ ਤੋਂ ਚੱਲੀ ਜਾਂਦਾ, ਸਾਡਾ ਉਹਨਾਂ ਕੋਈ ਲੈਣ ਦੇਣ ਨਹੀਂ। ਸਾਨੂੰ ਕੋਈ ਸੇਵਾਦਾਰਾਂ ਨੇ ਫੋਨ ਲਾਇਆ ਸੀਗਾ ਵੀ ਉਧਰ ਮਿੱਟੀ ਪਾ ਰਹੇ ਆ ਬਾਬੇ ਕਮਲਜੀਤ ਵਾਲੇ ਪਾਸੇ।
ਹੂੰ ਠੀਕ ਹੈ ਹੂੰ
ਉੱਥੇ ਕੁਛ ਗਲਤ ਆਨਸਰ, ਉੱਥੇ ਬਾਬਾ ਵੀ ਇੱਥੇ ਨਹੀਂ ਗਿਆ, ਮਿੱਟੀ ਪਾਉਣ ਦਾ ਕੰਮ ਚਲਾਈ ਬੈਠੇ ਸੀ।
ਹੂੰ
ਜੋ ਸਾਨੂੰ ਪਤਾ ਲੱਗਿਆ ਜੀ ਤਾਂ ਜਾ ਕੇ ਇਹੀ ਕਿਹਾ ਸੀ ਵੀ ਪੰਚਾਇਤੀ ਜ਼ਮੀਨਾਂ ਵਿੱਚ ਮਿੱਟੀ ਨਹੀਂ ਪਾਉਣੀ, ਕਿ ਪਹਿਲਾਂ ਵੀ ਰੋਕ ਚੁੱਕਿਆ ਸੀ।
ਹੂੰ
ਪਰ ਅੱਜ ਉਹ ਸਾਡੇ ਨਾਲ ਬਹਿਸਬਾਜ਼ੀ ਕਰਨ ਲੱਗ ਗਏ। ਅਸੀਂ ਤਾਂ ਉਹਨਾਂ ਨੂੰ ਕੁਛ ਬੋਲਿਆ ਵੀ ਨਹੀਂ। ਮਿੰਟ ਦੇ ਵਿੱਚ ਹੀ ਦਸ ਪੰਦਰਾਂ ਮੁੰਡੇ ਪਿੱਛੇ ਆ ਕੇ ਸਾਡੇ ਗੜਾਸੀਆਂ ਲੈ ਕੇ ਜੀ, ਸੋਟੀਆਂ ਲੈ ਕੇ ਜੀ, ਤਾਂ ਉੱਥੋਂ ਭੱਜ ਕੇ ਆ ਕੇ ਜਾਨ ਬਚਾਈ ਜੀ ਇੱਧਰਲੇ ਪਾਸੇ ਆ ਕੇ।
ਹੂੰ
ਅਸੀਂ ਕੋਈ ਉਹਨਾਂ ਨਾਲ ਬਹਿਸਬਾਜ਼ੀ ਨਹੀਂ ਕਰਨ ਗਏ ਸੀ, ਅਸੀਂ ਤਾਂ ਇਹੀ ਕਹਿਣ ਗਏ ਸੀ ਵੀ ਜਦੋਂ ਕੋਈ ਸਾਡਾ ਪੰਚਾਇਤ ਦਾ ਫੈਸਲਾ ਨਹੀਂ ਕਿ ਇੱਥੇ ਮਿੱਟੀ ਪਾਉਣੀ ਕਿ ਨਹੀਂ ਪਾਉਣੀ, ਪਹਿਲਾਂ ਵੀ ਰੋਕਿਆ ਸੀਗਾ।
ਹੂੰ
ਸਾਡੇ ਨਾਲ ਇਸ ਚੀਜ਼ ਦੀ ਬਹਿਸਬਾਜ਼ੀ ਕਰਨ ਲੱਗ ਗਏ ਵੀ ਇੱਥੇ ਤਾਂ ਅਸੀਂ ਚੰਗਾ ਕੰਮ ਕਰ ਰਹੇ ਹਾਂ, ਜੋ ਆਪਾਂ ਕਿਸੇ ਦੇ ਘਰ ਦੇ ਵਿੱਚ ਜ਼ਬਰਦਸਤੀ ਜਾ ਕੇ ਕੋਈ ਚੰਗਾ ਭਲਾ ਮਾੜਾ ਕੋਈ ਕੰਮ ਨਹੀਂ ਕਰ ਸਕਦੇ।
ਹੂੰ।
ਜੋ ਸਾਡੀ ਪੰਚਾਇਤ ਦਾ ਕੋਈ ਮਤਾ ਨਹੀਂ ਗਾ, ਕੁਛ ਨਹੀਂ ਗਾ, ਉੱਥੇ ਜ਼ਬਰਦਸਤੀ ਮਿੱਟੀ ਪਾ ਰਹੇ ਆ ਜੀ।
ਹੂੰ।
ਇਹ ਤਾਂ ਰੋਕਣ ਵਾਸਤੇ ਗਏ, ਪਰ ਉਹ ਮੁੰਡਾ ਲੱਖਾ ਇੱਕ, ਉਹ ਬੋਲਿਆ ਉਹ ਤੋਂ ਜਾਂਦਾ ਨਹੀਂ, ਪਤਾ ਨਹੀਂ ਕੀ ਖਾਦਾ, ਨਸ਼ਾ ਪੱਤਾ ਕੀ ਕੀਤਾ। ਚਾਰ ਪੰਜ ਮੁੰਡੇ ਹੋਰ ਸੀ, ਗੜਾਸੀਆਂ ਲੈ ਕੇ ਸਾਡੇ ਮੂਹਰੇ ਹੋ ਕੇ ਖੜ ਗਏ। ਅਸੀਂ ਤਾਂ ਭੱਜ ਗਿਆ ਕਿ ਜਾਨ ਬਚਾਈ, ਫਿਰ ਐਸਐਚਓ ਸਾਹਿਬ ਨੂੰ ਫੋਨ ਲਾਇਆ ਜੀ, ਮੁਲਾਜ਼ਮ ਇੱਥੇ ਆ ਗਏ ਜੀ।
ਬਾਈ ਜੀ, ਕੀ ਦੇਖਿਆ ਤੁਸੀਂ ਉੱਥੇ ਅੱਜ?
ਅਸੀਂ ਤਾਂ ਬਾਈ ਜੀ ਆਹ ਸਾਨੂੰ ਕਮੇਟੀ ਵਾਲਿਆਂ ਨੇ ਫੋਨ ਲਾਇਆ ਸੀ, ਕਹਿੰਦੇ ਵੀ ਉੱਥੇ ਭਰਤ ਪਾਈ ਜਾਂਦੇ ਆ।
ਹੂੰ
ਅੱਗੇ ਵੀ ਅਸੀਂ ਪੰਚਾਇਤ ਨੇ ਰੋਕਿਆ ਸੀਗਾ ਜੀ, ਤੇ ਅਸੀਂ ਆਖਿਆ ਵੀ ਤੁਸੀਂ ਹੁਣ ਨਜਾਇਜ਼ ਕਬਜ਼ਾ ਨਾ ਕਰੋ, ਇਹ ਸਾਡੀ ਚੌਵੀ ਚੌਵੀ ਸਾਢੇ ਚੌਵੀ ਕਨਾਲਾਂ ਜ਼ਮੀਨ ਆ ਪੰਚਾਇਤ ਦੀ, ਅਸੀਂ ਨਾ ਬਾਬਾ ਕੁਲਵੰਤ ਸਿੰਘ ਨੂੰ ਦੇਣੀ ਆ, ਨਾ ਕਮਲਜੀਤ ਨੂੰ ਦੇਣੀ ਆ।
ਹੂੰ ਹੂੰ। ਠੀਕ।
ਅਸੀਂ ਆਪਦਾ ਪੰਚਾਇਤ ਦਾ ਇੱਥੇ ਕੋਈ ਚੀਜ਼ ਬਣਾਵਾਂਗੇ।
ਹੂੰ
ਤੇ ਇਨ- ਇੰਨੇ ਨੂੰ ਸਾਡੀ ਕਹਿਣ ਦੀ ਢੇਰ ਸੀ, ਅਸੀਂ ਇਸ- ਕੋਈ ਲੜਨ ਦੇ ਮਨਸ਼ੇ ਨਾਲ ਨਹੀਂ ਗਏ ਸੀਗੇ ਜੀ ਉੱਥੇ।
ਹੂੰ
ਅਸੀਂ ਤਾਂ ਬਈ ਤੁਸੀਂ ਤੁਸੀਂ ਵੀ ਟਿਕ ਜਾਓ, ਚਲੋ ਉਹ ਵੀ ਟਿਕ ਜਾਣਗੇ, ਉਹ ਤਾਂ ਟਿਕੇ ਬੈਠੇ ਹੀ ਆ ਜੀ, ਇਹ ਤਾਂ ਇਹਨਾਂ ਨੇ ਤਾਂ ਕੋਈ ਕਰ ਕਬਜ਼ਾ ਕਰਦੇ ਹੀ ਨਹੀਂ ਜੀ।
ਹੂੰ। ਹੂੰ
ਤੇ ਉਹ ਬਸ ਸਾਡੇ ਦਾਲੇ ਉੱਤੇ ਮੂੰਹ ਬੰਨੇ ਸੀਗੇ ਜੀ, ਤੇ ਸਾਡੇ ਦਾਲੇ ਗੰਡਾਸੀਆਂ ਲੈ ਕੇ ਹੋ ਗਏ ਜੀ।
ਹੂੰ। ਹੂੰ
ਅਸੀਂ ਕਿਹਾ ਵੀ ਅਸੀਂ ਕਿਹੜਾ ਤੁਹਾਡੇ ਨਾਲ ਲੜਨ ਆਏ ਆ, ਨਹੀਂ ਤੁਸੀਂ ਕਰ ਲਓ ਜਿਹੜਾ ਉਹ ਕਰਨਾ ਆਂਦਾ, ਤੁਸੀਂ ਲਾ ਤੁਸੀਂ ਲਾ ਹੀ ਲਓ ਜ਼ੋਰ ਜੀ। ਸਾਨੂੰ ਦਬਕੇ ਮਾਰੇ ਤੇ ਅਸੀਂ ਤਾਂ ਫਿਰ ਆਪਣੀ ਜਾਨ ਬਚਾ ਕੇ ਭੱਜੇ ਆ ਸਰ।
ਕਮੇਟੀ ਪ੍ਰਧਾਨ ਗੱਲ ਕਰਵਾ ਦੇ।
ਹਾਂ।
ਜਿਹੜੇ ਪੰਜਵੇਂ ਪੰਜਵੇਂ ਮੈਂਬਰ ਕੋਲ।
ਹਾਂਜੀ, ਆਹ ਤੇ ਪੀਤਾ।
ਬਾਈ ਜੀ, ਕੀ ਕਹੋਗੇ ਜਿਹੜਾ ਅੱਜ ਉੱਥੇ ਜੋ ਵੀ ਹੋਇਆ?
ਮੈਨੂੰ ਤਾਂ ਜੀ ਹੁਣੇ ਫੋਨ ਲਾਇਆ ਜੀ ਜਦੋਂ ਮੈਂ ਆਇਆ।
ਤੁਸੀਂ ਨਾਲ ਸੀਗੇ ਜਦੋਂ?
ਨਹੀਂ ਜੀ, ਮੈਂ ਤਾਂ ਬਾਅਦ ਵਿੱਚ ਫੋਨ ਲਾਇਆ ਜੀ।
ਬਾਅਦ ਚ ਆਏ। ਹੂੰ
ਚਲੋ ਜੋ ਪੰਚਾਇਤ ਨੂੰ ਮੌਕਾ ਤੇ ਗਏ ਸੀਗੇ, ਉਹਨਾਂ ਨੂੰ ਇਹ ਗੱਲ ਨਹੀਂ ਕਰਨੀ ਚਾਹੀਦੀ ਸੀਗੀ।
ਹੂੰ
ਮੈਂ ਇਸ ਚੀਜ਼ ਦੀ ਬਹੁਤ ਨਿਖੇਧੀ ਕਰਦਾ ਹਾਂ, ਕਿਉਂਕਿ ਪੰਚਾਇਤ ਮੌਕਾ ਦੇਖਣ ਗਈ ਸੀ, ਕੋਈ ਤੇ ਤੈਅ ਬਾਉਂਦੇ ਇਹਨਾਂ ਦੀ।
ਹੂੰ
ਐਮਐਲਏ ਸਾਹਿਬ ਨੂੰ ਵੀ ਇਹ ਗੁਜ਼ਾਰਿਸ਼ ਕਰਦੇ ਹਾਂ ਵੀ ਇਹਨਾਂ ਦਾ ਸਮਝੌਤਾ ਹੋਰ ਕਰਾਇਆ ਜਾਵੇ।
ਹੂੰ ਜਿਹੜੇ ਅਹ, ਚਰਨਜੀਤ ਜੀ, ਅਹ, ਪੰਚਾਇਤ ਮੈਂਬਰ ਹੈ ਬਾਈ ਜੀ ਖੜੇ ਨੇ। ਬਾਈ ਜੀ, ਜਿਹੜੀ ਹੁਣ ਤੱਕ ਜਿਹੜੀ ਉਹ ਜ਼ਮੀਨ ਹੈ, ਉੱਥੇ ਕੀ ਹੁੰਦਾ? ਉਹ ਖਾਲੀ ਪਈ ਰਹਿੰਦੀ ਹੈ ਜਾਂ ਕੀ ਹੈ ਉੱਥੇ? ਕੀ ਹੈ ਕੀ ਹੈ ਉਹਦੀ ਸਥਿਤੀ ਕੀ ਹੈ?
ਉਹ ਤਾਂ ਖਾਲੀ ਪਈ ਹੈ ਜੀ, ਉਹ ਜ਼ਮੀਨ ਦੇ ਨਾਲ ਛੱਪੜ ਹੈ।
ਅੱਛਾ।
ਛੱਪੜ ਉਵੇਂ ਹੀ ਪਿਆ ਜੀ, ਉਹ ਭਰਨ ਵਾਲਾ ਹੈ।
ਜਿਵੇਂ ਜਿਵੇਂ ਉਹ ਤੂੜੀ ਤਾੜੀ ਪਈ ਹੈ?
ਹਾਂਜੀ, ਤੂੜੀ ਤਾੜੀ ਪਈ ਹੈ, ਉਹ ਤੂੜੀ ਇਹਨਾਂ ਦੇ ਕੋਈ ਲਾਈ ਵੀ ਹੈ ਜੀ ਉੱਥੇ, ਗਊਸ਼ਾਲਾ ਵਾਸਤੇ ਲਾਈ ਵੀ ਇੱਕ ਸਾਈਡ ਤੇ।
ਨਹੀਂ, ਉਹ ਬਜਾਂਦ ਵਾਲੀ ਹੈ ਉਹ ਜ਼ਮੀਨ ਜਿਹੜੀ ਜਿੱਥੇ?
ਹਾਂਜੀ, ਉਹ ਅਰਲੀ ਵੀ ਪੰਜਾਬ ਵਾਲੀ ਹੈ।
ਕੌਣ ਵਾਹੁੰਦਾ ਉਹਨੂੰ, ਵਾਹੁੰਦਾ ਬੀਜਦਾ ਕੌਣ ਹੈ?
ਉਹਨਾਂ ਦਾ ਕਮਲਜੀਤ ਹੀ ਬਾਬਾ ਬਾਉਂਦਾ ਜੀ, ਗਊਸ਼ਾਲਾ ਵਾਸਤੇ, ਗਊਸ਼ਾਲਾ ਵਾਸਤੇ ਛੱਡੀ ਗਈ।
ਅੱਛਾ।
ਉਵੇਂ ਹੀ ਪੱਠੇ ਪੁੱਠੇ ਮਾੜੇ ਮੋਟੇ ਵੇਚ ਦਿੰਦੇ ਸੀ।
ਪੱਠੇ ਪੁੱਠੇ ਵੇਚ ਦਿੰਦੇ।
ਹਾਂਜੀ, ਪਰ ਇਹ ਛੱਪੜ ਹੀ ਹੈ ਸਾਰਾ ਜੀ।
ਅੱਛਾ।
ਹਾਂਜੀ।
ਠੀਕ ਹੈ।
ਅਸੀਂ ਤਾਂ ਜੀ ਘਰੋਂ ਆਏ ਆ ਇੱਥੇ।
ਹੂੰ।
ਅਸੀਂ ਡੇਰੇ 'ਚੋਂ ਕ- ਰਗੜਾ ਕੰਮ ਚੱਲਦਾ ਸੀ, ਕਾਲਜ ਦੇ ਵਿੱਚ ਆਉਂਦੇ ਰਹਿੰਦੇ ਆ।
ਹੂੰ।
ਅਸੀਂ ਕਾਲਜ ਦੇ ਕਮੇਟੀ ਮੈਂਬਰ ਹਾਂ।
ਹੂੰ।
ਜਦੋਂ ਇਸ ਤੇ ਆ ਕੇ ਦੇਖਿਆ ਤੇ ਇੱਥੇ ਮਿੱਟੀ ਪਾਈ ਜਾਂਦੀ ਸੀ।
ਹੂੰ।
ਅਸੀਂ ਆਖਿਆ ਵੀ ਲੜਨ ਨਾਲੋਂ ਬਿਹਤਰ ਹੈ ਵੀ ਪੰਚਾਇਤ ਨੂੰ ਇਤਲਾਹ ਕਰੀਏ।
ਠੀਕ ਹੈ।
ਪੰਚਾਇਤ ਅੱਗੇ ਰੋਕ ਕੇ ਗਈ ਸੀ ਇਹਨਾਂ ਨੂੰ ਵੀ ਆਪਾਂ ਇਹ ਕੰਮ ਨਹੀਂ ਕਰਨਾ, ਸਾਡੀ ਜ਼ਮੀਨ ਹੈ।
ਹੂੰ। ਹੂੰ।
ਅਸੀਂ ਪੰਚਾਇਤ ਨੂੰ ਬੁਲਾਇਆ ਜੀ।
ਹੂੰ।
ਪੰਚਾਇਤ ਉੱਥੇ ਖੁਦ ਗਈ ਹੈ।
ਹੂੰ।
ਅਸੀਂ ਕੋਈ ਬੰਦਾ ਸਾਡਾ ਨਹੀਂ ਗਿਆ।
ਠੀਕ ਹੈ।
ਉਹਨਾਂ ਦੇ ਟਰੈਕਟਰ ਲੱਗੇ ਹੋਏ ਆ।
ਹੂੰ।
ਪੰਚਾਇਤ ਨੇ ਉਹਨਾਂ ਨੂੰ ਕਿਹਾ ਵੀ ਜਾਂ ਭਾਈ ਤੁਸੀਂ, ਅਸੀਂ ਤੁਹਾਨੂੰ ਰੋਕਿਆ ਸੀ, ਤੁਸੀਂ ਕਿਉਂ ਕੰਮ ਕੀਤਾ?
ਹੂੰ।
ਜੋ ਪੰਚਾਇਤ ਨੂੰ ਬੁਰਾ ਭਲਾ ਬੋਲਿਆ, ਉਹ ਇਹ ਪੰਚਾਇਤ ਨੇ ਲਿਖਾਇਆ ਤੋਂ ਦੱਸਿਆ। ਇਹਦੇ ਵਿੱਚ ਸਾਡਾ ਤਾਂ ਆਹੀ ਕਹਿਣਾ ਸੀ, ਅਸੀਂ ਤਾਂ ਨਿਆਂ ਚਾਹੁੰਦੇ ਹਾਂ। ਕੋਈ ਉਹਦਾ ਕੋਈ ਹੱਕ ਵੀ ਹੈ ਨਹੀਂ ਕਿਸੇ ਪਾਸੋਂ, ਨਾ ਕਿਸੇ ਦਾ ਚੇਲਾ ਨਾ ਬਾਲਾ, ਕੋਈ ਇੱਕ ਪੁਆਇੰਟ ਵਿਖਾ ਦੇ ਵੀ ਮੇਰੇ ਨਾਲ ਆਹ ਹੈ ਇੱਥੇ। ਉਹ ਤਾਂ ਨਜਾਇਜ਼ ਕਬਜ਼ੇ ਕਰਦਾ ਜੀ, ਬੰਦੇ ਮਰਾਉਣ ਨੂੰ ਫਿਰਦਾ ਇੱਥੇ, ਹੋਰ ਗੱਲ ਕੁਛ ਨਹੀਂ।
ਹੂੰ।
ਗੁਰੂ ਦੇ ਦਾਗ ਲਾਉਣੇ ਨੇ ਡੇਰੇ ਨੂੰ।
ਕੁਛ ਨਾ ਨਾ ਥੇ ਅੱਗੋਂ ਵਿਖਾਵੇ
ਕੁਛ ਹੈ ਨਹੀਂ।
ਜਿਹੜੀ ਜਿਹੜੀ ਪੁਲਿਸ ਨੇ ਅੱਜ ਕਾਰਵਾਈ ਕੀਤੀ ਹੈ, ਅੱਜ ਦੀ ਕਾਰਵਾਈ, ਉਹਦੇ ਵਿੱਚ ਕੀ ਲੱਗਦਾ ਤੁਹਾਨੂੰ?
ਹਾਂਜੀ ਹਾਂਜੀ
ਸਾਨੂੰ ਤਾਂ ਐਂ ਲੱਗਦਾ ਵੀ ਪੱਲਾ ਝਾੜ ਕੇ ਮੁੜ ਗਏ ਉਹ, ਤੇ ਨਾ ਕੋਈ ਬੰਦਾ ਮੁੰਡਾ ਫੜਿਆ ਉੱਥੋਂ। ਨਹੀਂ ਤਾਂ ਚਿੱਟੇ ਵਾਲੇ ਐਵੇਂ ਤੁਰੇ ਫਿਰਦੇ, ਫੜਦੇ ਫਿਰਦੇ ਕਹਿੰਦੇ ਵੀ ਸਾਨੂੰ ਦੱਸੋ, ਤੇ ਉੱਥੇ ਤਾਂ ਪੰਜਾਹ ਚਿੱਟੇ ਵਾਲੇ ਸੀ, ਕਿਸੇ ਨੂੰ ਫੜਿਆ ਹੀ ਨਹੀਂ ਉਹਨਾਂ ਨੇ, ਆਵਾਜ਼ ਤਾਂ ਨਿਕਲਦੀ ਨਹੀਂ।
ਅਸੀਂ ਮੰਨ ਕੇ ਚੱਲੋ ਜੀ, ਉਹਨਾਂ ਨੂੰ ਅਸੀਂ ਆਪ ਦਾ ਆਸਰਾ ਲੈ ਕੇ ਫੋਨ ਕਰਿਆ। ਉਹ ਵੇਖੋ, ਚਾਰ ਮੋਟਰਸਾਈਕਲ ਲੰਘ ਗਏ, ਇੱਕ ਉਹ ਆ ਗਿਆ ਮਗਰ
ਬੰਦੀ ਹੈ ਜੀ ਉਹਨਾਂ ਦੀ, ਪੁਲਿਸ ਵੀ ਰੋਕੀ ਵੀ ਹੈ ਉਹਨਾਂ ਦੀ।
ਠੀਕ ਹੈ ਜੀ।
ਹੂੰ।
ਅਸੀਂ ਤਾਂ
ਜਿਹੜੀ ਜਿਹੜੀ ਗੱਲ ਅ, ਕਿਉਂਕਿ ਆਪਣੇ ਪਿੰਡ ਦੇ ਵਿੱਚ ਐਮਐਲਏ ਸਾਹਿਬ ਨੇ, ਐਮਐਲਏ ਸਾਹਿਬ ਨਾਲ ਮੇਰੀ ਵੀ ਗੱਲ ਹੋਈ ਹੈ ਹੁਣੇ ਹੁਣੇ, ਉਹ ਕਹਿੰਦੇ ਵੀ ਮੈਨੂੰ ਇਸ ਸੰਬੰਧੀ ਅ, ਜਿਹੜੀ ਅੱਜ ਦੀ ਕਾਰਵਾਈ ਦੀ ਕੋਈ ਉਹਨਾਂ ਨੂੰ ਪਤਾ ਨਹੀਂ। ਇਦੋਂ ਪਹਿਲਾਂ ਕੋਈ ਮਿੱਟੀ ਮੁੱਟੀ ਪਾਉਂਦੇ ਸੀ ਤੇ ਉਹਨਾਂ ਨੇ ਰੋਕਦੇ ਸੀ।
ਹਾਂਜੀ।
ਇਦੋਂ ਪਹਿਲਾਂ ਵੀ ਰੋਕੇ ਸੀ?
ਸਾਹਿਬ ਆਪ ਹੀ ਆਏ ਸੀ ਇੱਥੇ ਜੀ।
ਅੱਛਾ।
ਸਾਡੇ ਨਾਲ
ਉਹ ਕਹਿੰਦੇ ਵੀ ਅੱਜ ਦਾ ਅੱਜ ਦਾ ਮੈਨੂੰ ਕੋਈ ਪਤਾ ਨਹੀਂਗਾ, ਅੱਜ ਮੈਂ ਗੱਲ ਕਰ ਲੈਣਾ ਹੈ, ਮੈਂ ਲੁਧਿਆਣੇ ਆ, ਇਹ ਗੱਲ ਉਹਨਾਂ ਨੇ ਆਖੀ ਹੈ।
ਪੰਚਾਇਤ ਦੇ ਆਏ ਆ ਜੀ। ਹਾਂਜੀ। ਠੀਕ ਹੈ ਜੀ।
ਸਰਪੰਚ, ਜਿਵੇਂ ਤੁਸੀਂ ਪੰਚਾਇਤ ਦੇ ਪੰਜ ਮੈਂਬਰ ਇੱਥੇ ਖੜੇ ਹੋ, ਬਾਕੀ ਪੰਜ ਕੁ ਹੋਰ ਹੋਣਗੇ, ਦਸ ਗਿਆਰਾਂ ਤੁਸੀਂ ਮੈਂਬਰ ਹੈ ਪੰਚਾਇਤ ਦੇ।
ਹਾਂਜੀ, ਹਾਂਜੀ, ਹਾਂਜੀ।
ਪੰਚ- ਜ- ਜਿਹੜੀ ਸ- ਪੰਚਾਇਤ ਹੈ ਉਹ ਵੀ ਤੁਹਾਡੀ ਮਤਲਬ ਇੱਕ ਮੁੱਠ ਹੈ ਮੈਨੂੰ ਲੱਗਦੀ ਹੈ ਜਿੱਥੋਂ ਤੱਕ। ਤੇ ਤੁਸੀਂ ਜਿਹੜਾ ਸਰਪੰਚ ਦੇ ਇਹ ਮਾਮਲਾ ਧਿਆਨ ਚ ਲਿਆਂਦਾ?
ਲਿਆਂਦਾ ਵਾ ਜੀ, ਲਿਆਂਦਾ, ਪਤਾ
ਫੋਨ ਲਾਇਆ ਸੀ ਵੀ ਇੱਥੇ ਆ ਬਾਈ, ਉਹ ਨਹੀਂ ਆਇਆ ਇੱਥੇ ਹੀ।
ਹੂੰ।
ਉਹ ਕਹਿੰਦਾ ਮੈਂ ਜਦੋਂ ਮੇਰੇ ਨਾਲ ਗੱਲ ਹੋਈ ਹੈ, ਮੈਂ ਕਹਿੰਦਾ ਸੀ, ਇਹਨੇ ਪਹਿਲਾਂ ਫੋਨ ਲਾਇਆ ਤੇ ਉਹ ਕਹਿੰਦਾ ਮੈਂ ਨਹਾਉਂਦਾ ਸੀ, ਮੈਨੂੰ ਫੋਨ ਦਾ ਪਤਾ ਨਹੀਂ ਲੱਗਾ।
ਹੂੰ
ਮੈਂ ਕਿਹਾ ਇੱਥੇ ਆ ਜਾ ਹੁਣ।
ਹੂੰ।
ਉਹਨਾਂ ਵੀ ਮੈਂ ਪ- ਮੁਲਾਜ਼ਮ ਆਉਂਦੇ ਆ, ਤੁਸੀਂ ਕੋਈ ਨਹੀਂ ਕਹਿ ਦਿਓ।
ਹੂੰ।
ਤੇ ਇੱਥੇ ਹਜੇ ਤੱਕ ਉਹ ਆਇਆ ਨਹੀਂ ਗਾ ਜੀ। ਮੈਂ ਤੁਹਾਨੂੰ
ਕੀ ਕਾਰਨ ਲੱਗਦਾ ਤੁਹਾਨੂੰ ਨਾ ਆਉਣ ਦਾ?
ਨਹਾਉਣ ਦਾ ਕਾਰਨ ਹੁਣ ਦਿਸੀ ਜਾਂਦਾ ਜੀ, ਫਿਰ ਮਤਲਬ ਜੇ ਰੋਕਣ ਦਾ ਫਰਜ਼ ਬਣਦਾ ਹੀ ਹੈ, ਪੰਚਾਇਤ ਤੌਰ ਤੇ ਮੋਹਤਬਰ ਬੰਦਾ ਉਹ।
ਹੂੰ।
ਅਸੀਂ ਤਾਂ ਜੀ ਇਹ ਗੱਲ ਕਹਿੰਦੇ ਆ ਵੀ ਐਮਐਲਏ ਸਾਹਿਬ ਇਹਨਾਂ ਦਾ ਨਿਬੇੜਨ।
ਜੇ ਕੋਈ ਗਲਤ ਕਿਤੇ ਮਤਲਬ ਕੰਮ ਹੁੰਦਾ ਤੇ ਪੰਚਾਇਤ ਦਾ ਕੰਮ ਬਿਲਕੁਲ।
ਡੇਰੇ ਦਾ ਕੰਮ ਆ, ਸਾਡੇ ਭੋਰੇ ਵਾਲੇ ਦੀ ਬਹੁਤ ਮਹਿਮਾ ਹੈ ਸਾਰੇ ਪੰਜਾਬ 'ਚ।
ਹੂੰ।
ਠੀਕ ਹੈ ਵੀ ਸਾਡਾ ਜਿਹੜਾ ਥਾਂ ਉਹ ਜਗ੍ਹਾ ਸਾਡਾ ਬਾਰ ਬੰਦ ਕਰਾ ਦੇਣ, ਸਾਡਾ ਸਾਢੇ ਚੌਵੀ ਕਨਾਲਾਂ ਥਾਂ ਛੱਡ ਦੇਣ। ਉਹ ਪੰਚਾਇਤ ਆ, ਪੰਚਾਇਤ ਉੱਥੇ ਅਸੀਂ ਐਮਐਲਏ ਨਾਲ ਰਲ ਕੇ ਕੁਛ ਉੱਥੇ ਪਿੰਡ ਵਾਸਤੇ ਬਣਾਵਾਂਗੇ ਜੀ। ਠੀਕ ਹੈ, ਐਮਐਲਏ ਸਾਹਿਬ ਕਹਿੰਦੇ ਬਣਾਓ ਤੁਸੀਂ, ਲਾਓ ਮੂਹਰੇ ਲੱਗ ਕੇ, ਜਿਹੜਾ ਕੋਈ ਕਰਨਾ ਕਰੋ।
ਠੀਕ ਹੈ।
ਠੀਕ ਹੈ ਜੀ, ਅਸੀਂ ਉਹ ਤਾਂ ਜਗ੍ਹਾ ਛਡਾ ਰਹੇ ਹਾਂ।
ਸੋ।